ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਿੱਠੇ ਸਭੇ ਥਾਵ ਨਹੀਂ ਤੁਝੇ ਆ ਸ੍ਰੀ ਹਰਮੰਦਰ ਸਾਹਿਬ ਦੁਨੀਆ ਭਰ ਤੋਂ ਲੋਕ ਸ਼ਰਧਾਲੂ ਬਣ ਕੇ ਵੀ ਆਉਂਦੇ ਨੇ ਯਾਤਰੀ ਬਣ ਕੇ ਵੀ ਆਉਂਦੇ ਨੇ ਚਾਰ ਦਰਵਾਜ਼ੇ ਖੁੱਲੇ ਆ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਦੇ ਹਰੇਕ ਨੂੰ ਉੱਥੇ ਖੜਨ ਨੂੰ ਬਹਿਣ ਨੂੰ ਜਗ੍ਹਾ ਮਿਲਦੀ ਆ ਤੇ ਉੱਥੇ ਆ ਕੇ ਆਪਣੇ ਆਪ ਦੇ ਵਿੱਚ ਇੱਕ ਸੰਤੁਸ਼ਟੀ ਇਹ ਪ੍ਰਾਪਤ ਕਰਦੇ ਆ ਇੱਕ ਅਲੌਕਿਕ ਆਨੰਦ ਵੀ ਪ੍ਰਾਪਤ ਕਰਦੇ ਆ ਮੈਂ ਦੇਖਿਆ ਕਿ ਜਿਹੜੇ ਵਿਦੇਸ਼ੀ ਲੋਕ ਆ ਜਿਨ੍ਹਾਂ ਨੂੰ ਸਾਡੇ ਧਰਮ ਜਾਂ ਫਲਸਫੇ ਬਾਰੇ ਨਹੀਂ ਪਤਾ ਜਦੋਂ ਉਹ ਦਰਸ਼ਨ ਕਰਕੇ ਜਾਂਦੇ ਆ ਜਦੋਂ ਉਹਨਾਂ ਨੂੰ ਸਵਾਲ ਪੁੱਛੀਏ ਤਾਂ ਉਹ ਦੱਸ ਨਹੀਂ ਸਕਦੇ ਪਰ ਉਹਨਾਂ ਦੀ ਆਨੰਦਮਈ ਜਿਹੜੀ ਭਾਵਨਾ ਵਾ ਉਹ ਇਸ ਗੱਲ ਦਾ ਇਜ਼ਹਾਰ ਕਰਦੀ ਆ ਕਿਉਂਕਿ ਇੱਥੇ ਨਿਰੰਤਰ ਬਾਣੀ ਚੱਲਦੀ ਆ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੱਕ ਵੱਡਾ ਫੁੱਲਸਫਾ ਦਿੱਤਾ ਇਹ ਲਈ ਪਿਛਲੇ ਦਿਨਾਂ ਦੇ ਵਿੱਚ ਬੜੀਆਂ ਸ਼ਰਾਰਤਾਂ ਹੋ ਰਹੀਆਂ ਨੇ ਭਾਵੇਂ ਕਿ ਇਹ ਕਈ ਸਦੀਆਂ ਤੋਂ ਹੋ ਰਹੀਆਂ ਨੇ ਇੱਥੇ ਉਦਾਲੀ ਚੜ ਕੇ ਆਉਂਦਾ ਇੱਥੇ ਮੱਸਾ ਰੰਗਣ ਆਉਂਦਾ ਇੱਥੇ ਇੰਦਰਾ ਗਾਂਧੀ ਆਉਂਦੀ ਆ ਇੱਥੇ ਵੈਦਿਆਰਗੇ ਆਉਂਦੇ ਆ ਤੇ ਜੱਟ ਬਰਾੜਾਂ ਲੰਗੇ ਆਉਂਦੇ ਆ ਇਹ ਕਿੰਨੇ ਆਉਂਦੇ ਆ ਇੱਥੇ ਇੱਥੇ ਤਾਂ ਕੌਣ ਵੀ ਆਉਂਦੇ ਆ ਡਰੋਨ ਵੀ ਆਉਂਦੇ ਆ ਗੋਲੇ ਵੀ ਸੱਟਣ ਆਉਂਦੇ ਆ ਬੜਾ ਬੜਾ ਕੁਝ ਇੱਥੇ ਕੀਤਾ ਜਾਂਦਾ ਤੇ ਇੱਥੇ ਕਰੋਨਾ ਦਾ ਸਮਾਂ ਵੀ ਆਇਆ ਜਦੋਂ ਸਾਡੀ ਸਰਕਾਰ ਨੇ ਕਿਹਾ ਕਿ ਇਹ ਜਿਹੜੇ ਦੇ ਗੁਰ ਆਮਦਾਸੀ ਦੇ ਦਰਬਾਰ ਤੇ ਤੁਹਾਨੂੰ ਬੰਨ੍ਹ ਕਰਦੇ ਹੋ। ਉਹ ਨਹੀਂ ਕੀਤੇ ਗਏ। ਅੱਜ ਫੇਰ ਕੁਝ ਧਮਕੀ ਭਰੇ ਪੱਤਰ ਆਏ। ਪਹਿਲਾਂ ਆਇਆ ਦੁਬਾਰਾ ਫੇਰ ਆਇਆ। ਸੰਗਤ ਦੇ ਮਨ ਦੇ ਵਿੱਚ ਥੋੜਾ ਜਿਹਾ ਰੋਸ ਦਿਖਾਈ ਦਿੱਤਾ ਕਿ ਬੀਐਸਐਫ ਦੇ ਜਿਹੜੇ ਕੁੱਤੇ ਆ ਜਾਂ ਮੋਰ ਆ ਉਹਥੇ ਤਲਾਸ਼ੀ ਲੈ ਰਹੇ ਨੇ ਦਰਬਾਰ ਸਾਹਿਬ ਦੇ। ਅੰਦਰ ਪ੍ਰਿੰਸ ਜੀ ਤਾਂ ਨਹੀਂ ਕਹਿ ਸਕਦੇ ਚਲੋ ਸਰਾਵਾਂ ਵਾਲੇ ਪਾਸੇ ਦੀ ਸੰਗਤ ਨੂੰ ਚੰਗਾ ਨਹੀਂ ਲੱਗਿਆ ਤੇ ਮੈਨੂੰ ਵੀ ਮਨ ਤੇ ਥੋੜੀ ਜਿਹੀ ਚੀਜ਼ ਜੂਰ ਬਣੀ ਆ ਪਰ ਕੀ ਆ ਵੀ ਸਾਡੂੰ ਥੋੜਾ ਬਹੁਤ ਉਹਨਾਂ ਦਾ ਸਹਿਯੋਗ ਕਰਨਾ ਪੈਂਦਾ ਕੀ ਜੀ ਇੱਥੇ ਧਮਕੀ ਆਈ ਆ ਸਾਡੀ ਇੱਕ ਡਿਊਟੀ ਆ ਭਾਵੇਂ ਉਹਦੀ ਭਾਵਨਾ ਗਲਤ ਨਾ ਵੀ ਹੋਵੇ ਪਰ ਮੈਂ ਦੇਖਦਾ ਕਿ ਇਹਦੇ ਪਿੱਛੇ ਕੋਈ ਸ਼ਰਾਪਤੀ ਸ਼ਕਤੀਆਂ ਕੰਮ ਕਰਦੀਆਂ ਪਹਿਲਾਂ ਵੀ ਇੱਥੇ ਬਲਾਸਟ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਡਰਾਮ ਧੰਗਉਣ ਦੀ ਗੱਲ ਆਈ ਕਿਉਂ ਵੀ ਐਡੀ ਵੱਡੀ ਗਿਣਤੀ ਵਿੱਚ ਸਾਰੇ ਧਰਮਾਂ ਦੇ ਲੋਕ ਇੱਥੇ ਆ ਕੇ ਨਮਸਕਾਰ ਕਰਦੇ ਜਾਂ ਨਤਮਸਤਕ ਹੁੰਦੇ ਉਹ ਪਰ ਇੱਥੇ ਦਾ ਇੱਕ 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 ਕਹਾਵਤ ਆ ਇੱਕ ਨਾਰਾ ਵਾਂਗ ਬੋਲਾ ਵਾ ਕਹਿੰਦੇ ਵੀ ਜਿਹੜਾ ਚੜ ਕੇ ਆਉਂਦਾ ਉਹ ਤੇ ਹੈਗਾ ਜਿਹੜਾ ਨਿਗ੍ਹਾਉ ਦਾ ਉਹ ਤੇ ਹੈਗਾ ਇਹ ਸਿੱਖਾਂ ਦੀ ਜਿਹੜੀ ਸ਼ਾਨਾਮਤੀ ਇਤਿਹਾਸ ਦਾ ਗਵਾਹ ਹੈ ਸੂਇਸ ਕਰਕੇ ਜਿਹੜੇ ਵੀ ਇੱਥੇ ਕੋਈ ਬੰਬਾਂ ਦਾ ਖਤਰਾ ਨਹੀਂ ਇੱਥੇ ਕੋਈ ਟੈਂਕਾਂ ਦਾ ਖਤਰਾ ਨਹੀਂ ਇੱਥੇ ਲੜਾਈ ਲੱਗ ਵਾਲੇ ਯੋਧੇ ਆ ਇੱਥੇ ਹਰੇਕ ਚੜਾਏ ਦੁਸ਼ਮਣ ਨੂੰ ਉਹਨਾਂ ਨੂੰ ਵੰਗਾਰਨਾ ਉਹਨਾਂ ਨੂੰ ਸਬਕ ਸਿਵਾਉਣਾ ਸਿੱਖ ਧਰਮ ਦੇ ਵਿੱਚ ਗੁਰੂ ਨੇ ਇੱਕ ਜਾਨ ਤੇ ਸ਼ਕਤੀ ਬਖਸ਼ੀ ਆ ਪਰ ਇਹ ਕੁਝ ਸ਼ਰਾਰਤਾਂ ਜਿਹੜੀਆਂ ਜਾਣਬੁੱਝ ਕੇ ਭੈ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਤੇ ਇਹ ਜਿਹੜਾ ਡਰਾਵੇ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਗੁਰੂ ਕੀ ਸਿੱਖੀ ਦੇ ਇਤਿਹਾਸ ਜੋ ਸਿੱਖੀ ਦੇ ਕਿਤਾਬ ਦਾ ਇਹ ਪੰਨਾ ਹੀ ਨਹੀਂ ਹੈ ਸੋ ਇਸ ਕਰਕੇ ਇਹੋ ਜਿਹੇ ਲੋਕ ਆ ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਜੇ ਉਹਨਾਂ ਨੂੰ ਵਿੱਚ ਜਾਨ ਜਾਂ ਜ਼ਰੂਰਤ ਹੈਗੀ ਆ ਉਹ ਸਾਹਮਣੇ ਆਉਣ ਤੇ ਜੇ ਸਾਹਮਣੇ ਨਹੀਂ ਆ ਸਕਦੇ ਤਾਂ ਘੱਟੋ ਘੱਟ ਪੁਰਾਣਾ ਇਤਿਹਾਸ ਅੰਦਾਲੀਆਂ ਤੋਂ ਪੁੱਛ ਲਓ ਮੀਰ ਮੰਡੂਆ ਤੋਂ ਪੁੱਛ ਲਓ ਇੰਦਰਾ ਗਾਂਧੀ ਦੇ ਫਰਜੰਤ ਤੋਂ ਪੁੱਛ ਲਓ ਬਾਕੀ ਹੋਰ ਜਿੰਨੇ ਆ ਵੈਦਿਆਰਗੇ ਬਰਾੜਾਂ ਗਿਆਂ ਦੇ ਉਹਨਾਂ ਤੋਂ ਪੁੱਛ ਲਓ ਕੀ ਹਾਲਾਤ ਬਣੇ ਕਿੱਥੇ ਨੇ ਉਹ ਤੇ ਕੀ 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 ਹਾਲਾਤ ਹੈ ਉਹਨਾਂ ਦੇ ਸੋ ਗੁਰੂ ਕਿਰਪਾ ਕਰੇ ਸਭ ਨੂੰ ਸੁਵਤ ਬਖਸ਼ੇ ਕਿਸੇ ਤਰ੍ਹਾਂ ਦਾ ਡਰ ਤੇ ਕਿਸੇ ਤਰ੍ਹਾਂ ਦਾ ਭੈ ਕਰਨ ਦੀ ਸੰਗਤ ਨੂੰ ਕੋਈ ਲੋੜ ਨਹੀਂ ਕੁਝ ਮਜਬੂਰੀਆਂ ਹੁੰਦੀਆਂ ਪ੍ਰਸ਼ਾਸਨ ਦੀਆਂ ਜਿਹਦੇ ਲਈ ਸਾਨੂੰ ਜਿਹੜਾ ਕਿ ਉਹਨਾਂ ਦਾ ਸਹਿਯੋਗ ਦੇਣਾ ਪੈਂਦਾ ਸੋ ਸੰਗਤ ਦੀਆਂ ਭਾਵਨਾ ਉਹਨਾਂ ਸਰਕਾਰ ਕਰਦੇ ਆ ਫੇਰ ਕਹਿੰਦੇ ਆ ਵੀ ਚੜ ਕੇ ਆਏ ਨੂੰ ਤੇਗ ਤੇ ਨਮਕਿਆਏ ਨੂੰ ਦੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ